ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਇਨਸਾਨੀਅਤ ਵੀ ਕੋਈ ਚੀਜ਼ ਹੈਗੀ ਹੈ, ਪਰ ਇੱਥੇ ਇਨਸਾਨੀਅਤ ਜਿਹੜੀ ਹੈ ਖਤਮ ਹੁੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਸਵੇਰੇ ਤੁਹਾਨੂੰ ਇੱਕ ਖਬਰ ਦਿਖਾਈ ਸੀ ਐਕਸੀਡੈਂਟ ਦੀ, ਜਿੱਥੇ ਬੱਚਿਆਂ ਦੀ ਸਕੂਲੀ ਵੈਨ ਦੇ ਨਾਲ ਜਿਹੜਾ ਇੱਕ ਟਰੈਕਟਰ ਟਰਾਲੀ ਦੇ ਨਾਲ ਐਕਸੀਡੈਂਟ ਹੋਇਆ ਸੀ। ਉਹਦੇ ਸੰਬੰਧ ਜੇ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਗੱਡੀ ਨੂੰ ਥਾਣੇ ਦੇ ਵਿੱਚ ਲੈ ਜਾਣ ਲਈ ਇੱਕ JCB ਨੂੰ ਰੋਕਿਆ ਗਿਆ ਸੀ। JCB ਦੇ ਜਿਹੜੇ ਡਰਾਈਵਰ ਸੀ, ਉਹਨਾਂ ਵੱਲੋਂ ਮਾਲਕ ਨੂੰ ਫੋਨ ਕੀਤਾ ਗਿਆ ਤੇ ਮਾਲਕ ਜਿਹੜਾ ਇੱਥੇ ਮੌਕੇ ਤੇ ਪਹੁੰਚਿਆ ਸੀ ਤੇ ਮਾਲਕ ਵੱਲੋਂ ਜਿਹੜਾ ਸਪਸ਼ਟ ਹੀ ਕਹਿ ਦਿੱਤਾ ਗਿਆ ਕਿ ਇਸ ਗੱਡੀ ਨੂੰ ਅਸੀਂ ਨਹੀਂ ਲੈ ਜਾ ਸਕਦੇ, ਸਾਡੇ ਵੱਲੋਂ ਕੋਈ ਸੇਵਾ ਦਾ ਕੋਈ ਮੁੱਦਾ ਨਹੀਂ ਹੈਗਾ, ਸਾਡੀ ਆਪਣੀ ਸਪੈਸ਼ਲ JCB ਹੈਗੀ ਹੈ ਤੇ ਅਸੀਂ ਲੈ ਕੇ ਜਾ ਰਹੇ ਹਾਂ। ਇੱਥੇ ਹੀ ਗੱਲ ਕਰੀਏ ਤੇ ਜਿਹੜੀ ਪਬਲਿਕ ਸੀ, ਉਹਨਾਂ ਵੱਲੋਂ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਦੇ ਮਿੰਨਤ ਕੀਤੀ ਗਈ ਕਿ ਇਸ ਗੱਡੀ ਨੂੰ ਜਿਹੜਾ ਕਥਲੌਰ ਨਾਕੇ ਤੱਕ ਲੈ ਜਾਇਆ ਜਾਏ, ਪਰ ਉਸ ਬੰਦੇ ਦਾ ਵਿਹਾਰ ਤੁਸੀਂ ਦੇਖ ਸਕਦੇ ਹੋ ਕਿ ਉਸ ਨਾਲ ਗੱਲਬਾਤ ਕੀਤੀ ਤੇ ਉਹਨਾਂ ਵੱਲੋਂ ਸਪਸ਼ਟ ਹੀ ਕਹਿ ਦਿੱਤਾ ਗਿਆ ਕਿ
ਕੋਈ ਨੰਬਰ ਲਿਖਿਆ ਨਾ, ਕੋਈ ਨੰਬਰ ਲਿਖਾ ਦੀ।
ਇਸ ਤਰ੍ਹਾਂ ਦੇ ਐਕਸੀਡੈਂਟ ਜਿਹੜੇ ਲਗਾਤਾਰ ਹੁੰਦੇ ਰਹਿਣ ਤੇ ਅਸੀਂ ਸਮਾਜ ਸੇਵਕ ਜਿਹੜੀ ਹੈ ਸੇਵਾ ਨਹੀਂ ਕਰ ਸਕਦੇ। ਸੋ ਤੁਹਾਨੂੰ ਸੁਣਾਉਂਦੇ ਹਾਂ ਜਿਹੜੀ ਪਬਲਿਕ ਨਾਲ ਗੱਲਬਾਤ ਹੋਈ ਹੈ ਤੇ ਮੌਕੇ ਤੇ ਜਿਹੜੇ 112 ਦੇ ASI ਸਨ, ਉਹਨਾਂ ਨਾਲ ਗੱਲਬਾਤ ਹੋਈ ਹੈ। ਤਾਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
Driver ਦੇ ਲੱਤ ਟੁੱਟ ਗਈ।
ਕੀ ਨਾਂ ਜੀ ਭਾਈ ਆਪਣਾ?
ਮੇਰਾ ਨਾਮ ਭਾਈ ਨਾਨਕ ਚੰਦ ਹੈ ਜੀ।
ਆਪਾਂ ਦੇਖਿਆ ਕਿ ਇੱਥੇ ਜਿਹੜਾ ਹਾਦਸਾ ਹੋਇਆ, ਐਕਸੀਡੈਂਟ ਹੋਇਆ, ਇੱਕ JCB ਲਾ ਕੇ ਇਹਨੂੰ ਵੈਨ ਨੂੰ ਸਾਈਡ ਤੇ ਕੀਤਾ ਜਾ ਰਿਹਾ ਸੀ, ਲੇਕਿਨ ਇੱਕ ਸ਼ਖਸ ਆਂਦਾ ਹੈ, ਉਹ ਇਹਨੂੰ JCB ਨੂੰ ਹਟਾ ਦਿੰਦਾ ਹੈ। ਕੀ ਕਾਰਨ ਰਿਹਾ?
ਦੇਖੋ ਜੀ, ਸਭ ਤੋਂ ਪਹਿਲਾਂ ਤੁਹਾਡੇ ਮੀਡੀਆ ਵਾਲੇ ਭਰਾ ਦਾ, ਮੀਡੀਆ ਰਾਹੀਂ ਤੁਹਾਡੇ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਹਾਂ। ਇੱਕ ਇੱਥੇ ਸਰਦਾਰ ਉਹ ਆਏ ਦਾ ਸੀ, ਉਹਨਾਂ ਦੀ JCB ਇੱਥੋਂ ਲੰਘ ਕੇ ਜਾ ਰਹੀ ਸੀ। ਉਹਨਾਂ ਨੇ ਵੀ ਦਰਅਸਲ ਕਥਲੌਰ ਨੂੰ ਲੰਘ ਕੇ ਕਿਤੇ ਕੋਹਲੀਆਂ ਸਾਈਡ ਜਾ ਰਿਹਾ ਸੀ। ਇੱਥੇ ਭਾਜੀ ਸਾਡੇ ASI ਤਾਰਾ ਕੌਰ ਦਾ ਪੁਲਿਸ ਮੁਲਾਜ਼ਮ ਇੱਥੇ ਮੌਕੇ 'ਤੇ ਖੜ੍ਹਿਆ। ਇਹਨਾਂ ਨੇ ਉਹਨਾਂ ਨੇ ਮਿਹਨਤ ਤਰਲੇ ਵੀ ਕੀਤੇ ਉਹਨਾਂ ਦੇ ਵੀ ਜਦੋਂ ਤੁਹਾਡੀ JCB ਉੱਧਰ ਕਥਲੌਰ ਰਸਤੇ ਤੁਹਾਡੀ ਕੋਹਲੀਆਂ ਨੂੰ ਜਾ ਰਹੀ ਆ, ਸਾਡੀ ਇੱਕ ਗੱਡੀ ਸਕੂਲ ਦੀ ਇੱਥੇ ਇੱਕ ਐਕਸੀਡੈਂਟ ਹੋਇਆ ਇੱਥੇ, ਉਹਨੂੰ ਵੀ ਨਾਲ ਲੈ ਕੇ ਸਾਡੇ ਕੋਹਲੀਏ ਨਾਕੇ ਦੇ ਵਿੱਚ ਉੱਥੇ ਗੱਡੀ ਸਾਡੀ ਸਕੂਲ ਦੀ ਉੱਥੇ ਲਗਾ ਦਿੱਤੀ ਜਾਵੇ।
ਪਰ ਉਹ ਸ਼ਖਸ ਜਿਹੜਾ ਆਪਣੇ ਆਪ ਨੂੰ ਤਹਿਸੀਲਦਾਰ ਅਖਵਾਉਂਦਾ, ਉਸ ਬੰਦੇ ਨੇ ਜਿਹੜੀ ਉਹ ਗੱਡੀ ਇਹਨਾਂ ਨੂੰ ਨਾਂਹ ਕਰ ਦਿੱਤਾ ਵੀ ਅਸੀਂ ਕਿਸੇ ਦੀ ਲੋਕ ਸੇਵਾ ਅਸੀਂ ਨਹੀਂ ਕਰਨਾ ਚਾਹੁੰਦੇ, ਤੁਸੀਂ ਆਪਣੀ ਸਪੈਸ਼ਲ ਗੱਡੀ ਲਿਆ ਕੇ JCB ਕਿਰਾਇਆ ਦੇ ਕੇ ਉਸ ਦੇ ਰਾਹੀਂ ਤੁਸੀਂ ਲੈ ਸਕਦੇ। ਸਾਡੀ ਜਿਹੜੀ JCB ਹੈ ਜਿਹੜੀ, ਉਹ ਅਸੀਂ ਇਸ ਕੰਮ ਦੇ ਵਿੱਚ ਅਸੀਂ ਬਿਲਕੁਲ ਵੀ ਅਸੀਂ ਕੰਮ ਨਹੀਂ ਕਰਾਂਗੇ।
ਸਰ, ਲੋਕੀ ਦੇਖਿਆ ਵੀ ਇਨਸਾਨੀਅਤ ਇੱਦਾਂ ਦੀ ਹੈ, ਕਈ ਲੋਕ ਇੱਦਾਂ ਦੇ ਜਿਹੜੇ ਇੱਦਾਂ ਦੀਆਂ ਸੇਵਾ ਕਰਦੇ ਨੇ, ਲੱਗਦਾ ਨਹੀਂ ਕਿ ਮੈਂ ਇਨਸਾਨੀਅਤ ਦੇ ਖਿਲਾਫ ਹੀ ਆ ਮਤਲਬ ਬੋਲ ਰਿਹਾ?
ਦੇਖੋ ਭਾਜੀ, ਇਨਸਾਨੀਅਤ ਲੋਕੀ ਵੀ ਕਰਦੇ ਵੀ ਹੈਗੇ ਆ ਵਿੱਚ ਵਿੱਚ ਲੋਕੀ, ਕਈ ਲੋਕੀ ਤੇ ਬਿਲਕੁਲ ਵੀ ਇੱਦਾਂ ਦੇ ਲੋਕੀ ਬਿਲਕੁਲ ਵੀ ਨਹੀਂ ਹੈ ਲੋਕ। ਇਨਸਾਨੀਅਤ ਲੋਕ ਕਰਦੇ ਹੈਗੇ ਆ, ਸਭ ਕੁਝ ਕਰਦੇ ਹੈਗੇ ਨਾ। ਕਈ ਲੋਕ ਹੁਣ ਜਿੱਦਾਂ JCB ਇੱਥੇ ਜਾ ਰਹੀ ਸੀ, ਬਿਲਕੁਲ ਉਹਨਾਂ ਨੇ ਮਨਾ ਕਰ ਦਿਆ, ਪੁਲਿਸ ਮੁਲਾਜ਼ਮ ਨੇ, ਹਰ ਲੋਕਾਂ ਨੇ ਇਹਨਾਂ ਨੂੰ ਪ੍ਰੇਰਨਾ ਕੀਤੀ ਵੀ ਚਲੋ JCB ਜਿਹੜੀ ਹੈਗੀ ਆ ਉਹਨੂੰ ਜਾਣ ਦਿਓ, ਨਾਲ ਗੱਡੀ ਲੈ ਕੇ ਸਾਡਾ ਵੀ ਚਲੋ ਇੱਥੋਂ ਟਾਈਮ ਭੱਜਣ ਦਾ ਟਾਈਮ ਵੇਸਟ ਹੋਣ ਦਾ, ਬਾਕੀ ਅਸੀਂ ਹੋਰ ਜਾ ਕੇ ਹੋਰ ਕੋਈ ਕੰਮ ਕਰ ਲਾਂਗੇ ਜਾ ਕੇ। ਪਰ ਉਹ JCB ਵਾਲਾ ਬੰਦਾ ਜਿਹੜਾ ਮਾਲਕ ਆ, ਖੁਦ ਇੱਥੇ ਆਣ ਕੇ JCB ਦੇ ਉਹ ਖੁਦ ਲੈ ਕੇ ਚਲ ਗਿਆ ਗੱਡੀ ਜਿਹੜੀ ਉਹਨਾਂ ਨੇ ਨਹੀਂ ਲਿੱਤੀ ਗੱਡੀ, ਫਿਰ ਇੱਥੇ ਹੁੰਦੀ ਜਿਹੜੀ ਲਗਾ ਦਿੱਤੀ ਗਈ ਹੈ ਸਕੂਲ ਦੀ।
ਹਾਂਜੀ ਸਰ, ਜਿਹੜਾ ਹਾਦਸਾ ਹੋਇਆ ਸੀਗਾ, ਐਕਸੀਡੈਂਟ, JCB ਲੱਗੀ ਸੀਗੀ ਮਤਲਬ ਗੱਡੀ ਨੂੰ ਸਾਈਡ ਤੇ ਕਰਨ ਵਾਸਤੇ ਜਾਂ ਲਿਜਾਣ ਵਾਸਤੇ, ਤੁਸੀਂ ਰੋਕ ਦਿੱਤੀ ਹੈ, ਕੀ ਕਾਰਨ ਰਿਹਾ?
ਜੀ। ਅਸੀਂ JCB ਦਾ ਮਾਲਕ ਆਇਆ, ਕਹਿੰਦਾ ਵੀ ਮੈਂ ਆਪਣੇ ਇਹ ਕੰਮ ਨਹੀਂ ਕਰਨਾ, ਇਹਨਾਂ ਦਾ ਤਾਂ ਲੋਕਾਂ ਦੇ ਇਹੋ ਹੀ ਕੰਮ ਹੈ ਵੀ ਰਸਤੇ 'ਚ ਐਕਸੀਡੈਂਟ ਕਰਦੇ ਨੇ ਤੇ ਅਸੀਂ ਹੁਣ JCBਆਂ ਥੋੜ੍ਹੀਆਂ ਲਾਣੀਆਂ ਇਹਨਾਂ ਕੰਮਾਂ ਤੇ। ਤੇ ਉਹ ਮਾਲਕ ਜਿਹੜਾ ਆਇਆ, ਉਹਨੇ ਇੱਥੋਂ ਜ਼ਬਰਦਸਤੀ ਕਹਿੰਦਾ ਵੀ ਮੈਂ ਨਹੀਂ ਕੋਈ ਇਹੋ ਜਿਹਾ ਕੰਮ ਕੁਮ ਕਰਨਾ, JCB ਲੈ ਗਿਆ। ਅਸੀਂ ਕਿਹਾ ਕੋਈ ਨਹੀਂ, ਅਸੀਂ ਉਹਨਾਂ ਨਾਲ ਕੋਈ ਫਾਲਤੂ ਗੱਲ ਨਹੀਂ ਕੀਤੀ। ਅਸੀਂ ਆਖਿਆ ਨਹੀਂ ਤੇ ਆਪਾਂ ਹੋਰ ਕੋਈ ਪ੍ਰਬੰਧ ਕਰ ਲਾਂਗੇ, ਅਸੀਂ ਕਿਸੇ ਨਾਲ ਧੱਕਾ ਥੋੜ੍ਹਾ ਕਰਨਾ।
ਕੌਣ ਸੀਗਾ ਉਹ, ਤੁਸੀਂ ਦੇਖਿਆ ਉਹਨੂੰ ਮਿਲੇ?
ਇਹ ਕੋਈ ਸਰਦਾਰ ਜੀ ਸੀ, ਆਪਣੇ ਆਪ ਨੂੰ ਕੋਈ ਕਹਿੰਦਾ ਜੀ ਮੈਂ ਰਿਟਾਇਰਡ ਤਹਿਸੀਲਦਾਰ ਹਾਂ ਜੀ, ਮੈਂ ਰੰਧਾਵਾ ਹਸਪਤਾਲ ਦਾ ਮਾਲਕ ਹਾਂ ਜੀ, ਅਸੀਂ ਸਾਡੀ ਅਫਸਰਾਂ ਨਾਲ ਯੈਸ ਆ ਜੀ। ਮੈਂ ਕਿਹਾ ਚਲੋ ਠੀਕ ਹੈ ਜੀ, ਹੋਏਗੀ ਜੀ।
ਇਹਦਾ ਮਤਲਬ ਇਨਸਾਨੀਅਤ ਨਹੀਂ ਉਹਨੇ ਵੇਖੀ ਵੀ ਇਨਸਾਨੀਅਤ
ਨਹੀਂ, ਇਹ ਹੈਗੀ ਹੈ, ਚਲੋ ਨਹੀਂ, ਪਬਲਿਕ ਸਾਰੀ ਨੇ ਬੇਨਤੀ ਕੀਤੀ ਹੈ ਵੀ ਗੱਡੀ JCB ਨਾਲ ਵੀ ਅਸੀਂ ਕਿਹੜੀ JCB special ਲਿਆਂਦੀ ਹੈ, ਇੱਕ ਸਾਈਡ ਤੇ ਕਰਨੀ ਆ, ਤੇ ਨਹੀਂ ਉਹਨਾਂ ਨੇ ਕੀਤੀ ਜੀ। ਕਹਿੰਦੇ ਨਹੀਂ, ਮੈਂ ਨਹੀਂ ਕੋਈ ਸਮਾਜ ਸੇਵੀ ਨੂੰ ਜਾਣਦਾ ਜੀ, ਕੋਈ ਨਹੀਂ, ਹਸਪਤਾਲ ਹੈਗੇ ਆ ਵੱਡੇ ਵੱਡੇ, ਆਪੇ ਲੋਕੀ ਇਲਾਜ ਕਰਾਉਣਗੇ ਜੀ। ਚਲੋ ਠੀਕ ਹੈ ਜੀ।
ਪਿੱਛੇ ਨੂੰ। ਮਤਲਬ ਜਿਹੜਾ ਹੈਗਾ ਸੱਤ ਟਰਾਲੀਆਂ ਉੱਥੇ ਡਿੱਗਣ ਡਈਆਂ ਨੇ, ਆਪਣਾ ਕਥਲੌਰੋਂ ਮੈਂ ਮੁੜ ਕੇ ਆਇਆ, ਇੱਥੇ ਰੋਕ ਦਿੱਤੀ ਹੈ ਤੇ ਆਪਣਾ ਕਿਸੇ ਹੋਰ ਦੇ ਨਾਲ ਲੈ ਜਾਣ। ਜੇ ਮੈਂ ਅੱਜ JCB ਨਾ ਲਿਆਉਂਦਾ ਤੇ ਹੋਰ ਕੌਣ ਲਿਆਉਂਦਾ?
ਨਹੀਂ, ਚਲੋ JCB ਲੱਗੀ ਸੀਗੀ, 2 ਮਿੰਟ ਦਾ ਕੰਮ ਸੀਗਾ, ਕਿਉਂ ਤੁਸੀਂ ਕਿਉਂ ਮਤਲਬ ਤੇ ਇਹਦਾ ਮਤਲਬ ਪਬਲਿਕ ਹਰਾਸਮੈਂਟ ਹੁੰਦੀ ਰਹੇ ਤਾਂ ਹੁੰਦੀ ਰਹੇ।
ਕੰਮ ਨਹੀਂ ਨਾ ਹੁੰਦਾ।